Punjab ਦੇ ਨੌਜਵਾਨ ਆਪਣੇ ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਦਾ ਜਿਹੜਾ ਰੁੱਖ ਹੈ ਉਹ ਕਰਦੇ ਹੋਏ ਪਿਛਲੇ ਲੰਬੇ ਸਮੇਂ ਤੋਂ ਨਜ਼ਰ ਆ ਰਹੇ ਨੇ। ਔਰ ਜੇਕਰ ਤਾਜ਼ਾ ਹਾਲਾਤਾਂ ਦੀ ਗੱਲ ਕਰੀਏ ਤਾਂ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ punjab ਦੀ ਨੌਜਵਾਨੀ ਹੈ ਜਿਹੜੀ ਕਿ ਉਹ ਵਿਦੇਸ਼ਾਂ ਦੇ ਵੱਲ ਜਾਂਦੀ ਹੋਈ ਨਜ਼ਰ ਆਉਂਦੀ ਹੈ। ਤਾਂ ਉੱਥੇ ਹੀ ਕੁਝ ਮਾਮਲੇ ਅਜਿਹੇ ਸਾਹਮਣੇ ਆਉਂਦੇ ਨੇ ਜਿਹੜੇ ਇਮੀਗ੍ਰੇਸ਼ਨ ਵਾਲੇ ਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਉਹਨਾਂ ਦਾ ਵੀਜ਼ਾ ਲਗਵਾਇਆ ਜਾਂਦਾ, ਤਾਂ ਉਹਨਾਂ ਦੇ ਵੱਲੋਂ ਨੌਜਵਾਨਾਂ ਦੇ ਨਾਲ ਜਾਂ ਫਿਰ ਜੇ ਜੋ ਲੋਕ ਬਾਹਰ ਦਾ ਰੁੱਖ ਕਰਦੇ ਨੇ ਉਹਨਾਂ ਦੇ ਵੱਲੋਂ ਠੱਗੀ ਠੋਰੀ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ। ਤੇ ਇਸੇ ਤਰ੍ਹਾਂ ਦਾ ਮਾਮਲਾ ਇੱਕ ਸਾਹਮਣੇ ਲੁਧਿਆਣੇ ਤੋਂ ਆਇਆ, ਤਾਂ ਗਲੋਬਲ ਵੇ ਇਮੀਗ੍ਰੇਸ਼ਨ ਵਾਲੇ ਨੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਕਪਲ ਦੇ ਵੱਲੋਂ ਵੀਜ਼ਾ ਲਵਾਇਆ ਗਿਆ ਸੀ, ਪੈਸੇ ਦਾ ਲੈਣ ਦੇਣ ਦਾ ਮਾਮਲਾ ਹਾਲੇ ਤੱਕ ਕਲੀਅਰ ਨਹੀਂ ਹੋ ਪਾ ਰਿਹਾ। ਤਾਂ ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਵਾਂਗੇ, ਇੱਕ ਕਪਲ ਹੈ ਜਿਹੜਾ ਉਹ ਟੈਂਕੀ ਤੇ ਚੜ੍ਹਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਲਜ਼ਾਮ ਕੀ ਨੇ ਜੋ ਹੁਣ ਤੱਕ ਪਤਾ ਲੱਗਿਆ ਹੈ ਪੁਲਿਸ ਸੂਤਰਾਂ ਤੋਂ ਵੀ ਪੈਸਿਆਂ ਦਾ ਕੋਈ ਲੈਣ ਦੇਣ ਨੂੰ ਲੈ ਕੇ ਇਹ ਕਪਲ ਹੈ ਜਿਹੜਾ ਕਿ ਉਹ ਟੈਂਕੀ ਦੇ ਉੱਤੇ ਚੜ੍ਹਿਆ ਹੋਇਆ ਹੈ। ਗੱਲਬਾਤ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਫੋਨ ਦੇ ਜ਼ਰੀਏ। ਡੀਐਸਪੀ ਇੱਥੇ ਮੌਜੂਦ ਨੇ, ਐਸਐਚਓ ਇੱਥੇ ਮੌਜੂਦ ਨੇ, ਉਹਨਾਂ ਦੇ ਵੱਲੋਂ ਗੱਲਬਾਤ ਜਿਹੜੀ ਕਿ ਇਹਨਾਂ ਨੌਜਵਾਨ ਦੇ ਨਾਲ ਫੋਨ ਤੇ ਕੀਤੀ ਜਾ ਰਹੀ ਹੈ। ਪਤੀ ਪਤਨੀ ਨੇ, ਕਪਲ ਹੈ ਜੋ ਟੈਂਕੀ ਦੇ ਉੱਤੇ ਚੜ੍ਹਿਆ ਹੋਇਆ ਹੈ। ਤਾਂ ਇਲਜ਼ਾਮ ਇਹ ਨਿਕਲਦੇ ਸਾਹਮਣੇ ਆ ਰਹੇ ਨੇ ਕਿ ਫਰੋਡ ਹੈ ਜਿਹੜਾ ਕਿ ਇਹਨਾਂ ਦੇ ਨਾਲ ਹੋਇਆ ਪੈਸੇ ਦੇ ਲੈਣ ਦੇਣ ਨੂੰ ਲੈ ਕੇ। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚ ਚੁੱਕੀ ਹੋਈ ਹੈ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਡੀਐਸਪੀ, ਐਸਐਚਓ ਅਤੇ ਤਮਾਮ ਜਿਹੜੀ ਕਿ ਫੋਰਸ ਹੈ ਉਹ ਇੱਥੇ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣੇ ਤੋਂ, ਜਿੱਥੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਕਪਲ ਹੈ ਜਿਹੜਾ ਕਿ ਉਹ ਟੈਂਕੀ ਤੇ ਚੜ੍ਹਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਗੱਲਬਾਤ ਵੀ ਕਰਾਂਗੇ, ਡੀਐਸਪੀ ਸਾਹਿਬ ਇੱਥੇ ਮੌਜੂਦ ਨੇ। ਸਰ, ਕੀ ਮਾਮਲਾ ਵਾ, ਇੱਕ ਕਪਲ ਜਿਹੜਾ ਕਿ ਉੱਤੇ ਟੈਂਕੀ ਤੇ ਚੜ੍ਹਿਆ ਹੋਇਆ?
ਇਹਨਾਂ ਦਾ ਕੁਝ ਗ੍ਰੀਵੈਂਸਿਸ ਨੇ ਜੀ, ਇਮੀਗ੍ਰੇਸ਼ਨ ਵਾਲਾ ਨਾਲ ਡਿਸਪਿਊਟ ਹੈ, ਇਹਨਾਂ ਦੇ ਕੁਝ ਐਲੀਗੇਸ਼ਨਸ ਨੇ, ਤਾਂ ਉਹਦੇ ਰਿਗਾਰਡਿੰਗ ਇਹ ਹੈਗਾ ਥੋੜ੍ਹਾ।
ਕੀ ਐਲੀਗੇਸ਼ਨ ਕੀ ਨੇ ਜੀ ਇਹਨਾਂ ਦੇ?
ਐਲੀਗੇਸ਼ਨਸ ਇਹਨਾਂ ਦੇ ਇਹੀ ਹੈ ਵੀ ਇਹਨਾਂ ਨੇ ਕੁਝ ਪੈਸੇ ਦਿੱਤੇ ਸੀਗੇ ਤੇ ਇਹਨਾਂ ਨੂੰ ਫੋਰਨ ਜੋ ਇਹਨਾਂ ਦਾ ਜਾਣ ਦਾ ਵੀਜ਼ਾ ਵਗੈਰਾ ਨਹੀਂ ਆਇਆ, ਤਾਂ ਇਹੀ ਐਲੀਗੇਸ਼ਨਸ ਨੇ।
ਸਰ, ਇਹ ਪਤਾ ਲੱਗਿਆ ਕਿੰਨੀ ਅਮਾਉਂਟ ਸੀ ਤੇ ਕਿਹੜੀ ਕੰਟਰੀ 'ਚ ਜਾਣਾ ਸੀਗਾ?
ਅਮਾਉਂਟ ਜੋ ਇਹ ਅਲੈਜ ਕਰ ਰਹੇ ਨੇ ਉਹ 10 ਲੱਖ ਰੁਪਇਆ ਅਲੈਜ ਕਰ ਰਹੇ ਨੇ ਐਂਡ ਕੰਟਰੀ ਦਾ ਮੈਂ ਹਲੇ ਸ਼ੋਰ ਨਹੀਂ ਹਾਂ ਜੀ।
ਠੀਕ ਹੈ, ਵੀਜ਼ਾ ਆਇਆ ਨਹੀਂ ਜਾਂ ਫਿਰ ਕੋਈ ਹੋਰ ਡਿਸਪਿਊਟ ਇਹਨਾਂ ਦਾ?
ਉਹੀ ਗੱਲ ਹੈ ਜੀ, ਉਹ ਸਾਰੇ ਐਲੀਗੇਸ਼ਨ ਵੈਰੀਫਾਈ ਹੋਣਗੇ। ਹਾਲੇ ਤਾਂ ਸਾਡਾ ਫੋਕਸ ਚਲੋ ਇਹਨਾਂ ਨੂੰ ਪੀਸਫੁਲੀ ਨੀਚੇ ਲੈ ਕੇ ਆਉਣਾ ਐਂਡ ਜੋ ਵੀ ਇਹਨਾਂ ਦੇ ਐਲੀਗੇਸ਼ਨ ਹੈ ਸਾਰੇ ਪੜਤਾਲ ਕਰਾਂਗੇ, ਐਸ ਪਰ ਲਾਅ ਜੋ ਐਕਸ਼ਨ ਬਣੂਗਾ ਜੀ। ਬਿਲਕੁਲ।
ਕਿੰਨੀ ਦੇਰ ਤੇ ਸਰ ਇਹ ਟੈਂਕੀ ਤੇ ਚੜ੍ਹੇ ਹੋਏ ਨੇ?
ਤਕਰੀਬਨ ਘੰਟਾ ਡੇਢ ਘੰਟਾ ਹੋਇਆ। ਹਾਂਜੀ,
ਕੋਈ ਗੱਲਬਾਤ ਹੋਈ ਜੀ ਤੁਹਾਡੀ ਇਹਨਾਂ ਨਾਲ?
ਚੱਲ ਰਹੀ ਹੈ ਜੀ, ਹੋ ਰਹੀ ਹੈ ਐਂਡ I think positive ਹੀ ਹੈ ਗੱਲਬਾਤ ਐਂਡ ਹੋਪਫੁਲੀ ਜਲਦੀ ਕਾ ਹੱਲ ਹੋ ਜਾਊ।
ਕੀ ਰਿਸਪੌਂਸ ਦੇ ਰਹੇ ਨੇ ਕਪਲ?
ਗੱਲ ਚੱਲ ਰਹੀ ਹੈ ਜੀ, ਹੋਪਫੁਲੀ ਮੈਂ ਜਿਵੇਂ ਕਿਹਾ ਪੋਜ਼ਿਟਿਵ ਆ ਜਾਊਗਾ ਰਿਜ਼ਲਟ।
ਇਮੀਗ੍ਰੇਸ਼ਨ ਵਾਲਿਆਂ ਨਾਲ ਗੱਲਬਾਤ ਹੋਈ ਹੈ? ਜਿਹੜੇ ਇਲਜ਼ਾਮ ਲੱਗ ਰਹੇ ਨੇ ਉਹਨਾਂ ਦਾ ਕੀ ਕਹਿਣਾ ਇਸ ਤੇ?
ਮੈਂ ਇਮੀਗ੍ਰੇਸ਼ਨ ਵਾਲਾ ਨਾਲ ਹਲੇ ਅਸੀਂ ਤਾਂ ਹੀ ਫੋਕਸ ਕਰ ਪਾਵਾਂਗੇ ਜੇ ਇੱਧਰੋਂ ਥੋੜਾ ਸਾਨੂੰ ਪੋਜ਼ਿਟਿਵ ਮਿਲੇਗਾ।
ਕੋਈ ਇਹਨਾਂ ਦੇ ਪਰਿਵਾਰ ਵਾਲੇ ਵੀ ਇੱਥੇ ਮੌਜੂਦ ਨੇ?
ਹਾਂਜੀ, ਇਹਨਾਂ ਦੇ ਪਰਿਵਾਰ ਵਾਲੇ ਮੌਜੂਦ ਨੇ, ਇਹਨਾਂ ਦੇ ਫਾਦਰ ਨੇ ਮੌਜੂਦ ਨੇ। ਹਾਂਜੀ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੋਕ ਵੀ ਇੱਥੇ ਇਕੱਠੇ ਹੋਣਾ ਸ਼ੁਰੂ ਹੋ ਚੁੱਕੇ ਹੋਏ ਨੇ।
ਭਾਜੀ, ਸਾਡੀ ਵੀ ਪੇਮੈਂਟ ਫਸੀ ਹੈ ਨਾ, ਸਾਡੀ ਵੀ ਪੇਮੈਂਟ ਫਸੀ ਹੈ ਗਲੋਬਲ ਵੇ ਵਾਲਿਆਂ ਕੋਲ ਜੀ, 18 ਲੱਖ ਰੁਪਏ ਫਸਿਆ ਹੋਇਆ।
ਤਾਂ ਉਹਨਾਂ ਦੇ ਹਾਂਜੀ, ਕਿਹਨਾਂ ਕੋਲ ਫਸੀ ਹੈ ਜੀ? ਕੀ ਮਸਲਾ ਕੀ ਸੀ ਤੁਹਾਡਾ?
ਮਸਲਾ ਇਹ ਹੈ, ਫਾਈਲ ਆਈ ਹੋਈ ਸੀ ਜੀ ਇਹਨਾਂ ਕੋਲ ਤੇ ਦਸੰਬਰ ਦਾ ਹੋ ਗਿਆ ਆ। ਮੇਰੇ ਕੋਲ ਪ੍ਰੂਫ ਵੀ ਪਏ ਆ, ਕਿੱਥੇ ਗਿਰ ਗਿਆ ਮੇਰੇ ਨਾਲ।
ਤੇ ਤੁਹਾਡੇ ਨਾਲ ਵੀ ਯਾਨੀ ਕਿ 18 ਲੱਖ ਠੱਗੀ ਹੋਈ ਹੈ?
18 ਲੱਖ ਰੁਪਏ ਜੀ ਸਭ ਤੋਂ ਵੱਧ ਸਾਡੇ ਹੀ ਫਸਿਆ ਹੋਇਆ ਹੈ।
ਠੀਕ ਹੈ। ਕੋਈ ਹੋਰ ਲੋਕ ਵੀ ਇੱਥੇ ਆਏ ਨੇ ਜਿਨ੍ਹਾਂ ਨਾਲ ਠੱਗੀ ਠੱਗੀ ਹੋਈ ਹੈ?
ਮੈਂ ਆਹ ਦੇਖੋ,
9:30 ਹੈ ਸਾਡਾ ਜੀ, ਸਾਡਾ ਵੀ 9:30 ਹੈ ਜੀ।
ਤੇ ਤੁਹਾਡੇ ਨਾਲ ਵੀ ਹੋਈ ਹੈ ਠੱਗੀ?
ਹਾਂਜੀ ਹਾਂਜੀ।
ਠੀਕ ਹੈ। ਤੁਸੀਂ ਕੋਈ ਕੰਪਲੇਂਟ ਕੀਤੀ ਇਸ ਤੋਂ ਪਹਿਲਾਂ ਕੋਈ?
ਕੰਪਲੇਂਟ ਮੈਂ ਕਹਿੰਦਾ ਇਹਨਾਂ ਕੋਲ ਅਸੀਂ ਥੱਕ ਗਏ ਜੀ ਆ ਕੇ। ਇਹ ਸਾਨੂੰ ਉਲਟੀਆਂ ਧਮਕੀਆਂ ਦੇਣ ਲੱਗਦੇ, ਕਹਿੰਦੇ ਜੋ ਕਰਨਾ ਕਰ ਲਓ।
ਨਹੀਂ, ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਹੈ?
ਪੁਲਿਸ 'ਚ ਨਹੀਂ ਅਸੀਂ ਗਏ ਜੀ। ਗੱਲ ਇਹ ਸੀਨ ਕੀ ਹੈ, ਇੱਥੇ ਬੜੇ ਜਿਹੜੇ ਲੋਕੀ ਆਏ ਕਰਦੇ, ਕਈ ਪੁਲਿਸ ਕੋਲ ਵੀ ਜਾ ਚੁੱਕੇ ਆ। ਅਗਲੇ ਕਹਿੰਦੇ ਸਾਨੂੰ 3-3 ਮਹੀਨੇ ਹੋ ਗਏ, ਕੋਈ ਸੁਣਵਾਈ ਨਹੀਂ।
ਉਹ ਕਹਿੰਦੇ ਤੁਸੀਂ ਜਿੱਥੇ ਜਾਣਾ ਤੁਸੀਂ ਕਰ ਲਓ,
ਹੁਣ ਮੌਕੇ ਤੇ ਪ੍ਰਸ਼ਾਸਨ ਖੜਾ, ਤੁਹਾਡੀ ਉਹਨਾਂ ਨਾਲ
ਅਗਲੇ ਪਤਾ ਕੀ ਕਹਿੰਦੇ?
ਪੰਚਾਇਤਾਂ ਵੀ।
ਅਗਲੇ ਸਿੱਧਾ ਕਹਿੰਦੇ ਆ, ਕਹਿੰਦੇ ਕਿ ਤੁਸੀਂ ਜਿੱਥੇ ਜਾਣਾ ਜੋ ਕਰਨਾ ਤੁਸੀਂ ਕਰ ਲਓ, ਕਹਿੰਦੇ ਅਸੀਂ ਪੈਸੇ ਨਹੀਂ ਦੇਣੇ। ਦੋ ਤਿੰਨ ਬੰਦੇ ਆ, ਪ੍ਰੂਫ ਅਸੀਂ
ਲਾਸਟ ਵੀਕ ਅਸੀਂ ਧਰਨਾ ਲਾਇਆ ਸੀਗਾ, ਲਾਸਟ ਵੀਕ ਧਰਨਾ ਲਾਇਆ, ਕਹਿੰਦੇ ਤੁਸੀਂ ਧਰਨਾ ਲਾਤਾ, ਤੁਹਾਡੇ ਪੈਸੇ ਮਰ ਗਏ। ਅਸੀਂ ਮੇਰਾ ਹਰਦੇਵ
ਤੁਸੀਂ ਕਿਹੜੀ ਜਗ੍ਹਾ ਤੋਂ ਜੀ?
ਆ ਲੋਕਲ ਹੀ ਆ ਜੀ,
ਸਿੰਘ, ਲੋਕਲ ਹੀ ਹੈ, ਗੁਰੂ ਨਾਨਕ ਕਲੋਨੀ ਤੋਂ, ਗਿੱਲ ਰੋਡ ਤੋਂ। ਹਾਂਜੀ, ਮੇਰਾ ਬ੍ਰਦਰ ਹੈ ਜੀ ਛੋਟਾ। ਹਾਂਜੀ ਹਾਂਜੀ ਹਾਂਜੀ।
ਇਹ ਬ੍ਰਦਰ ਨੇ, ਫੈਮਿਲੀ ਹੈ ਜੀ ਮੇਰੇ।
ਧਮਕੀਆਂ ਦਿੰਦੇ ਨੇ ਸਾਨੂੰ ਜੀ, ਉਹ ਧਮਕੀ ਕਹਿੰਦੇ ਵੀ ਜੋ ਗੱਲਾਂ ਤੁਸੀਂ ਕਰ ਲਓ ਜਾ ਕੇ, ਆਪਣੇ ਪੈਸੇ ਨਹੀਂ ਦੇਣੇ ਜੀ।
ਆ ਦੇਖੋ, ਇੱਕ ਨੰਬਰ 'ਚ ਪੈਸੇ ਦਿੱਤੇ ਹੋਏ, ਪੈਸੇ ਇੱਕ ਨੰਬਰ 'ਚ ਦਿੱਤੇ ਹੋਏ ਆ ਅਸੀਂ। ਮੈਂ ਕਹਿੰਦਾ ਇਹਨਾਂ ਨੂੰ ਅਸੀਂ ਕਿਹਾ ਇੱਕ ਨੰਬਰ 'ਚ ਸਾਨੂੰ ਇੱਕ ਵਾਰੀ ਬਾਉਂਸਰ ਬੁਲਾ ਲੈਂਦੇ ਆ ਬਸ, ਜਦੋਂ ਵੀ ਗੱਲ ਹੋਣੀ। ਮੈਂ ਕਹਿੰਦਾ ਅਸੀਂ ਇੱਕ ਨੰਬਰ 'ਚ ਇੱਥੇ ਪਹਿਲਾਂ ਗਲੋਬਲ ਵੇ ਇਮੀਗ੍ਰੇਸ਼ਨ ਆਹੀ ਹੈ ਜੀ।
ਨਾਮ ਕੀ ਇਮੀਗ੍ਰੇਸ਼ਨ ਵਾਲੇ ਦਾ?
ਉਹਦੀ ਆ ਵਿਨੂ ਮਲਹੋਤਰਾ ਦੀ ਭੈਣ ਸਾਹਮਣੇ ਖੜੀ ਸੀਗੀ, ਏਦਾਂ ਹੀ ਇਸ਼ਾਰੇ ਜੇ ਕਰੀ ਜਾਂਦੀ ਸੀ ਹੁਣ।
ਤਾਂ ਬਿਲਕੁਲ ਕਈ
ਔਰ ਦੂਜੀ ਗੱਲ ਇੱਕ ਹੋਰ ਇਹਨਾਂ ਨੇ ਇਹ ਆਫਿਸ ਬੰਦ ਕਰਕੇ ਨੇ ਇੱਕ ਹੋਰ ਆਫਿਸ ਖੋਲ ਲਿਆ। ਇੱਥੇ ਫਰੋਡ ਬੰਦ ਹੋ ਰਿਹਾ ਨੇ, ਇੱਕ ਹੋਰ ਆਫਿਸ ਖੋਲ ਲਿਆ ਹੁਣ ਦੇਖੋ ਇਹਨਾਂ ਨੇ।
ਬਿਲਕੁਲ ਕੁਝ ਹੋਰ ਲੋਕ ਵੀ ਸਾਹਮਣੇ ਆਏ ਨੇ ਜਿਨ੍ਹਾਂ ਦੇ ਨਾਲ ਗਲੋਬਲ ਵੇ ਇਮੀਗ੍ਰੇਸ਼ਨ ਦੇ ਵੱਲੋਂ ਫਰੋਡ ਹੈ ਕੀਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਰਕ ਦੇ ਵਿੱਚ ਟੈਂਕੀ ਬਣੀ ਹੈ ਪਾਣੀ ਵਾਲੀ, ਜਿਸ ਦੇ ਉੱਤੇ ਕਪਲ ਹੈ ਉਹ ਚੜਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਅਪੀਲ ਕਰੂੰਗਾ ਕਿ ਦੂਜੇ ਪਾਸਿਓਂ ਵੀ ਤਸਵੀਰਾਂ ਦਿਖਾਈਆਂ ਜਾਣ, ਜੋ ਲੇਡੀ ਉੱਤੇ ਬੈਠੇ ਹੋਏ ਨੇ ਉਹਨਾਂ ਦੀ ਵੀ ਤਸਵੀਰਾਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਵੇ। ਤਾਂ ਇਲਜ਼ਾਮ ਜਿਹੜੇ ਲੱਗਦੇ ਹੋਏ ਨਜ਼ਰ ਆ ਰਹੇ ਤੇ ਕੁਝ ਹੋਰ ਲੋਕ ਵੀ ਇੱਥੇ ਪਹੁੰਚੇ ਨੇ ਜੋ ਇਲਜ਼ਾਮ ਲਗਾ ਰਹੇ ਨੇ ਕਿ ਸਾਡੇ ਨਾਲ ਵੀ ਜਿਹੜਾ ਫਰੋਡ ਹੈ ਕੀਤਾ ਗਿਆ ਹੈ। ਇੱਕ ਨੌਜਵਾਨ ਪਹੁੰਚੇ ਹੈ ਜਿਨ੍ਹਾਂ ਦੇ ਵੱਲੋਂ ਕਹਿਣਾ 18 ਲੱਖ ਦਾ ਫਰੋਡ ਕੀਤਾ ਗਿਆ ਤੇ ਇੱਕ ਨੌਜਵਾਨ ਹੋਰ ਪਹੁੰਚੇ ਜਿਹਦੇ ਵੱਲੋਂ ਇਹ ਕਹਿਣਾ ਵੀ ਸਾਨੂੰ ਵੀ 9 ਤੋਂ 10 ਲੱਖ ਦਾ ਜਿਹੜਾ ਕਿ ਫਰੋਡ ਹੈ ਕੀਤਾ ਗਿਆ, ਔਰ ਜੇਕਰ ਅਸੀਂ ਇਹਨਾਂ ਕੋਲ ਆਪਦੇ ਮਸਲੇ ਲੈ ਕੇ ਪਹੁੰਚਦੇ ਹਾਂ ਤਾਂ ਸਾਨੂੰ ਬਾਊਂਸਰ ਬੁਲਾ ਕੇ ਧਮਕੀਆਂ ਦੇਣ ਦੀ ਗੱਲ ਆਖੀ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਪਲ ਟੈਂਕੀ ਦੇ ਉੱਤੇ ਮੌਜੂਦ ਹੈ, ਪੁਲਿਸ ਦੇ ਨਾਲ ਨਾਲ ਫੋਨ ਰਾਹੀਂ ਜਿਹੜੀ ਗੱਲਬਾਤ ਆ ਉਹ ਕੀਤੀ ਜਾ ਰਹੀ ਹੈ।
ਪੁਲਿਸ ਦੇ ਵੱਲੋਂ ਹਲੇ ਉੱਪਰ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਕੋਈ ਵੀ ਅਜਿਹੀ ਘਟਨਾ ਨਾ ਵਾਪਰ ਸਕੇ। ਤਾਂ ਫੋਨ ਤੇ ਗੱਲਬਾਤ ਜ਼ਰੂਰ ਹੈ ਜਿਹੜੀ ਕੀਤੀ ਜਾ ਰਹੀ ਹੈ ਔਰ ਨਾਲ ਦੀ ਨਾਲ ਹੋਰ ਵੀ ਆਰੋਪ ਜਿਹੜੇ ਲੱਗਦੇ ਹੋਏ ਨਜ਼ਰ ਆ ਰਹੇ ਨੇ ਗਲੋਬਲ ਵੇ ਇਮੀਗ੍ਰੇਸ਼ਨ ਵਾਲਿਆਂ ਦੇ ਉੱਤੇ ਕਿ ਇਹਨਾਂ ਦੇ ਵੱਲੋਂ ਕਈ ਲੋਕਾਂ ਦੇ ਨਾਲ ਫਰੋਡ ਹੈ ਉਹ ਕੀਤਾ ਗਿਆ। ਤਾਂ ਜਦੋਂ ਲੋਕੀ ਆਪਣੀ ਸਮੱਸਿਆਵਾਂ ਲੈ ਕੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਬਾਊਂਸਰ ਬੁਲਾ ਕੇ ਡਰਾਉਣ ਧਮਕਾਉਣ ਦੀ ਵੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ ਹੈ। ਤਾਂ ਸੰਗਰੂਰ ਦੇ ਰਹਿਣ ਵਾਲੇ ਨੇ, ਤਾਂ ਇਹਨਾਂ ਵੱਲੋਂ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਪੈਸਿਆਂ ਨੂੰ ਲੈ ਕੇ ਲਾਰੇ ਲੱਪੇ ਲਗਾਏ ਜਾ ਰਹੇ ਨੇ। ਤਾਂ ਅਕਸਰ ਜਿਵੇਂ ਅਸੀਂ ਪਹਿਲਾਂ ਕਹਿ ਕੇ ਹਟੇ ਹਾਂ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਜੋ ਆਪਣੇ ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਦਾ ਰੁਖ ਕਰਦੀ ਹੈ, ਪਰ ਕੁਝ ਇਮੀਗ੍ਰੇਸ਼ਨ ਵਾਲੇ ਅਜਿਹੇ ਨੇ ਜੋ ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕਰਕੇ ਜਿੱਥੇ ਉਹਨਾਂ ਦਾ ਸਮਾਂ ਖਰਾਬ ਕਰ ਰਹੀ ਹੈ, ਉੱਥੇ ਉਹਨਾਂ ਦੇ ਪੈਸੇ ਵੀ ਖਰਾਬ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਕੁਝ ਇਮੀਗ੍ਰੇਸ਼ਨ ਵਾਲੇ ਤਾਂ ਜੋ ਕਮਿਟਮੈਂਟ ਕਰਦੇ ਨੇ ਉਹ ਪੂਰੀ ਕਰ ਦਿੰਦੇ ਨੇ, ਪਰ ਕੁਝ ਇਮੀਗ੍ਰੇਸ਼ਨ ਵਾਲੇ ਲੋਕਾਂ ਦੇ ਨਾਲ ਫਰੋਡ ਕਰਦੇ ਨੇ। ਤਾਂ ਪਰਿਵਾਰਕ ਮੈਂਬਰ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਅੰਕਲ ਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਜਗ੍ਹਾ ਤੋਂ?
ਬਹੁਤ ਲੈ ਕੇ ਗਏ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜੀ ਜਗ੍ਹਾ ਤੋਂ?
ਗੁਰਮੇਲ ਸਿੰਘ ਹੈ ਮੇਰਾ ਨਾਮ।
ਗੁਰਮੇਲ ਸਿੰਘ। ਜੋ ਕੱਪਲ ਉੱਪਰ ਚੜਿਆ ਹੋਇਆ ਤੁਹਾਡੇ ਕੀ ਲੱਗਦੇ ਨੇ ਜੀ?
ਮੇਰਾ ਨੂੰਹ ਬੇਟਾ ਹੈਗਾ।
ਤੁਹਾਡਾ ਨੂੰਹ ਤੇ ਬੇਟਾ। ਕੀ ਮਸਲਾ ਕੀ ਹੈ ਜੀ ਇਹ?
ਇਮੀਗ੍ਰੇਸ਼ਨ ਨੇ, ਗਲੋਬਲ ਨੇ ਸਾਡੇ 10 ਲੱਖ ਦੀ ਠੱਗੀ ਮਾਰੀ ਹੋਈ ਹੈ।
10 ਲੱਖ ਠੱਗੀ ਮਾਰੀ ਹੈ।
ਹਾਂਜੀ ਹਾਂ।
ਤੁਸੀਂ ਵੀਜ਼ਾ ਲਗਵਾਉਣਾ ਸੀਗਾ ਕੋਈ?
ਵੀਜ਼ਾ ਲਗਾਉਣ ਵਾਸਤੇ।
ਕਿਹੜੀ ਕੰਟਰੀ ਦਾ ਜੀ?
ਯੂਕੇ ਦਾ।
ਯੂਕੇ ਦਾ ਵੀਜ਼ਾ ਲਗਵਾਉਣਾ।
ਹਾਂ ਹਾਂ।
ਤਾਂ ਕਿੰਨੀ ਦੇਰ ਤੋਂ ਤੁਸੀਂ ਹੁਣ ਖੱਜਲ ਹੋ ਰਹੇ ਹੋ, ਕਿੰਨੀ ਦੇਰ ਤੋਂ ਗੇੜੇ ਕੱਟ ਰਹੇ
ਅਸੀਂ ਪਹਿਲੇ ਮਹੀਨੇ ਦੇ ਨਾਲ ਆ ਰਹੇ ਹਾਂਗੇ।
ਹੋ?
ਪਹਿਲੇ ਮਹੀਨੇ ਦੇ ਵਿੱਚ ਫਾਈਲ ਲਗਵਾਈ ਸੀਗੀ।
ਹੂੰ
ਦੂਜੇ ਮਹੀਨੇ ਇਹਨਾਂ ਨੂੰ ਪੈਸੇ 10 ਲੱਖ ਰੁਪਏ ਜਮ੍ਹਾਂ ਕਰਵਾਏ। ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਕੋਈ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਲਵਾਂਗੇ ਤੁਹਾਤੋਂ। ਇਹਨਾਂ ਨੇ ਪਹਿਲਾਂ ਮੰਗ ਕੀਤੀ, ਅਸੀਂ ਫਿਰ ਜਦ ਸਾਡੇ ਕਾਗਜ਼ ਪੱਤਰ ਇਹਨਾਂ ਲਵੇ ਗਏ ਹੋਏ ਨੇ, ਸਾਨੂੰ ਦੇਣੇ ਪਏ 10 ਲੱਖ ਰੁਪਈਆ।
ਹੂੰ
ਅਤੇ ਉਸ ਤੋਂ ਬਾਅਦ ਇਹਨਾਂ ਦੀ ਇੰਟਰਵਿਊ ਵੀ ਕਰਵਾਈ ਸਾਡੀ ਚੰਡੀਗੜ੍ਹ।
ਹੂੰ
ਚੰਡੀਗੜ੍ਹ ਤੋਂ ਬਾਅਦ 29 ਤਰੀਕ ਤੋਂ ਫੇਰ ਅਸੀਂ ਆਉਂਦੇ ਰਹੇ ਇਹਨਾਂ ਲਵੇ, ਸਾਨੂੰ ਕੋਈ ਗੱਲਬਾਤ ਨਹੀਂ ਕਰੀ।
ਜੀ।
ਨਾ ਗੱਲਬਾਤ ਕਰਨੀ ਹੈ। ਮਈ ਦੇ ਮਹੀਨੇ ਵਿੱਚ 3 ਮਈ ਨੂੰ ਅਸੀਂ ਆਏ, ਉੱਦੇ ਸਾਡੇ ਨਾਲ ਇਹਨਾਂ ਨੇ 15 ਦਿਨ ਦਾ ਦਿਨ ਟਾਈਮ ਲੈ ਕੇ ਸਾਤੋਂ, ਅਸੀਂ ਇਹਨਾਂ ਨੂੰ 30 ਮਈ ਤੱਕ ਦਾ ਟਾਈਮ ਦਿੱਤਾ।
ਹੂੰ
30 ਮਈ ਤੱਕ ਦਾ ਲਿਖਤੀ ਇਹਨਾਂ ਨੂੰ ਟਾਈਮ ਦਿੱਤਾ ਹੋਇਆ ਅਤੇ ਕੋਈ ਗੱਲਬਾਤ ਨਹੀਂ ਇਹਨਾਂ ਨੇ ਕੀਤੀ ਸਾਡੇ ਨਾਲ।
ਹੁਣ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਕੀ ਗੱਲਬਾਤ ਹੋਈ ਹੈ ਤੁਹਾਡੀ?
ਪੁਲਿਸ ਪ੍ਰਸ਼ਾਸਨ ਪਹੁੰਚੇ, ਪੁਲਿਸ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਹੇਠਾਂ ਲਾਓ ਵੀ ਗੱਲਬਾਤ ਹੋਊਗੀ।
ਹੂੰ
ਗੱਲਬਾਤ ਇਹਨਾਂ ਜਦ ਕਿ ਕੋਈ ਕਰ ਨਹੀਂ ਰਹੇ ਹੁਣ ਤੇ। ਸਾਡੇ ਪੈਸੇ ਦਬਾਉਣਗੇ ਅਸੀਂ ਤਾਂ ਉਹ ਹੇਠਾਂ ਹੁੰਦੇ, ਨਹੀਂ ਅਸੀਂ ਤਾਂ ਅੱਗ ਲਾ ਕੇ ਮਰਨ ਹੋਵੇ ਸਾਡਾ। ਹਾਂ, ਸੀਪੀ ਨੂੰ ਸਾਡੇ ਉਰੇ ਐਪਲੀਕੇਸ਼ਨ ਪਹਿਲਾਂ ਦਿੱਤੀ ਹੋਈ ਹੈ।
ਤੁਸੀਂ ਪਹਿਲਾਂ ਕੰਪਲੇਂਟ ਦਿੱਤੀ ਹੋਈ ਹੈ ਪੁਲਿਸ ਨੂੰ?
ਛੇਵੇਂ ਮਹੀਨੇ ਦੀ ਸੀਪੀ ਨੂੰ ਦਿੱਤੀ ਹੈ, ਪੁਲਿਸ ਕਮਿਸ਼ਨਰ ਹੈ ਜਿਹੜਾ ਉਰੇ ਦਾ।
ਕਾਰਵਾਈ ਹੋਈ ਸੀ ਜੀ ਪਹਿਲਾਂ?
ਕਾਰਵਾਈ ਉਹਨਾਂ ਧੂਰੀ ਨੂੰ ਭੇਜੀ ਹੋਈ ਹੈ। ਧੂਰੀ ਵਾਲਿਆਂ ਨੇ ਉਰੇ ਭੇਜ ਦਿੰਦੇ, ਉਰੇ ਵਾਲੇ ਕੋਈ ਸੁਣ ਨਹੀਂ ਰਹੇ ਸਾਡੀ ਗੱਲਬਾਤ।
ਤਾਂ ਬਿਲਕੁਲ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਗੱਲਬਾਤ ਕਰਨ ਦੀ ਜਿਹੜੀ ਕਿ ਕੋਸ਼ਿਸ਼ ਆ ਪਰਿਵਾਰਕ ਮੈਂਬਰਾਂ ਨਾਲ ਕੀਤੀ ਜਾ ਰਹੀ ਹੈ ਔਰ ਵੱਡੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਕਿ ਸਾਨੂੰ ਪਿਛਲੇ ਲੰਬੇ ਸਮੇਂ ਤੋਂ ਖੱਜਲ ਖੁਆਰ ਕੀਤਾ ਗਿਆ ਹੈ ਔਰ ਜਿਹੜਾ ਕਪਲ ਉੱਪਰ ਚੜ੍ਹਿਆ ਹੈ, ਉਹਨਾਂ ਦੇ ਜੋ ਪਿਤਾ ਜੀ ਇੱਥੇ ਮੌਜੂਦ ਨੇ, ਨੂੰਹ ਬੇਟਾ ਉਹਨਾਂ ਦਾ ਉੱਪਰ ਚੜ੍ਹਿਆ, ਉਹ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਜੇਕਰ ਅੱਜ ਵੀ ਸਾਡਾ ਨਾ ਹੱਲ ਹੋਇਆ ਤਾਂ ਅਸੀਂ ਇੱਥੇ ਹੀ ਆਪਣੇ ਆਪ ਨੂੰ ਖਤਮ ਕਰ ਦੇਵਾਂਗੇ। ਤਾਂ ਅਕਸਰ ਹੀ ਅਸੀਂ ਦੇਖਦੇ ਹਾਂ ਆਏ ਦਿਨ ਕੋਈ ਨਾ ਕੋਈ ਇਮੀਗ੍ਰੇਸ਼ਨ ਵਾਲੇ ਦੇ ਮਾਮਲੇ ਸਾਹਮਣੇ ਆਉਂਦੇ ਨੇ ਜੋ punjab ਦੇ ਨੌਜਵਾਨਾਂ ਦੇ ਨਾਲ ਫਰੋਡ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੱਲਬਾਤ ਹੈ ਜਿਹੜੀ ਕਿ ਉਹ ਕੀਤੀ ਜਾ ਰਹੀ ਹੈ। ਡੀਐਸਪੀ ਸਾਹਿਬ ਇੱਥੇ ਮੌਜੂਦ ਨੇ, ਐਸਐਚਓ ਇੱਥੇ ਮੌਜੂਦ ਨੇ, ਗੱਲਬਾਤ ਕੀਤੀ ਜਾ ਰਹੀ ਹੈ, ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਦੂਜੇ ਪਾਸੇ ਕਪਲ ਜਿਹੜਾ ਕਿ ਉਹ ਉੱਪਰ ਚੜਿਆ ਹੋਇਆ ਟੈਂਕੀ ਦੇ ਉੱਤੇ, ਤਾਂ ਗੱਲਬਾਤ ਦੇ ਜ਼ਰੀਏ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ। ਔਰ ਕੁਝ ਲੋਕ ਇੱਥੇ ਹੋਰ ਵੀ ਪਹੁੰਚੇ ਨੇ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਾਡੇ ਨਾਲ ਵੀ ਜਿਹੜਾ ਕਿ ਗਲੋਬਲ ਵੇ ਇਮੀਗ੍ਰੇਸ਼ਨ ਦੇ ਵੱਲੋਂ ਫਰੋਡ ਹੈ ਉਹ ਕੀਤਾ ਗਿਆ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟੈਂਕੀ ਦੇ ਉੱਤੇ ਕਪਲ ਚੜਿਆ ਹੋਇਆ ਨਜ਼ਰ ਆ ਰਿਹਾ ਹੈ ਔਰ ਇਲਜ਼ਾਮ ਲੱਗ ਰਹੇ ਨੇ ਕਿ ਗਲੋਬਲ ਵੇ ਇਮੀਗ੍ਰੇਸ਼ਨ ਦੇ ਵੱਲੋਂ ਉਹਨਾਂ ਦੇ ਨਾਲ ਫਰੋਡ ਹੈ ਕੀਤਾ ਗਿਆ, ਤਾਂ ਪੁਲਿਸ ਨੂੰ ਕੰਪਲੇਂਟ ਕਰਨ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ। ਤਾਂ ਕੁਝ ਲੋਕ ਹੋਰ ਵੀ ਇੱਥੇ ਪਹੁੰਚੇ ਨੇ ਪਿੱਛੇ ਦੇਖ ਕੇ, ਤਾਂ ਕੁਝ ਲੋਕ ਹੋਰ ਵੀ ਇੱਥੇ ਪਹੁੰਚੇ ਹੋਏ ਨੇ ਜਿਨ੍ਹਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਜਿਨ੍ਹਾਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਗਲੋਬਲ ਵੇ ਇਮੀਗ੍ਰੇਸ਼ਨ ਦੇ ਵੱਲੋਂ ਸਾਡੇ ਨਾਲ ਵੀ ਫਰੋਡ ਹੈ ਕੀਤਾ ਗਿਆ। ਤਾਂ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਇੱਥੇ ਪਹੁੰਚਦੇ ਹਾਂ ਤਾਂ ਬਾਊਂਸਰ ਬੁਲਾ ਕੇ ਸਾਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾਂਦੀ। ਸਿੱਧੇ ਤੌਰ ਤੇ ਕਿਹਾ ਜਾਂਦਾ ਜੋ ਕਰਨਾ ਕਰ ਲਓ, ਅਸੀਂ ਤੁਹਾਡੇ ਪੈਸੇ ਵਾਪਸ ਉਹ ਨਹੀਂ ਕਰਾਂਗੇ। ਪਰ ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਦੇ ਉੱਤੇ ਕੀ ਕਾਰਵਾਈ ਕਰਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।